ਕੀ ਡੀਕਨ ਨਹੀਂ ਤੇ ਕੀ ਹੋ ਗਿਆ ਫਿਰ?
ਹਾਂ।
ਥੱਕ ਗਈ।
ਆਖੇ ਲੱਗ ਜਾ ਤੂੰ, ਮੈਂ ਤੈਨੂੰ ਦੱਸਾਂ ਬੀਬੀ।
ਨਹੀਂ, ਮੈਂ ਕਿਹਾ ਠੰਡ ਦੇ ਨਾਲ।
ਬੰਦੇ ਆਪਣੀ ਫੌਜ ਸਾਰੀ ਲੈ ਕੇ ਚੱਲੇ ਆ ਅੱਜ ਬੀਬੀ ਦੇ ਪੇਕਿਆਂ ਤੇ। ਦੇਖਦੇ ਆ ਉੱਥੇ ਸੇਵਾ ਪਾਣੀ ਹੁੰਦਾ ਵੀ ਸਾਨੂੰ ਪੁੱਛਦਾ ਵੀ ਨਹੀਂ ਭਾਵੇਂ ਕੋਈ। ਅਸੀਂ ਤੇ ਵਲੌਗ 'ਚ ਪਾ ਦੇਣਾ, ਜੇ ਤੇ ਸਾਡੀ ਸੇਵਾ ਹੋਈ, ਜੇ ਤੇ ਸਾਡੀ ਇਹਨਾਂ ਨੇ ਕੀਤੀ ਇੱਜ਼ਤ, ਫੇਰ ਤੇ ਅਸੀਂ ਤਾਂ ਵੀ ਦੱਸ ਦੇਣਾ ਵੀ ਸਾਡੀ ਇੱਜ਼ਤ ਇਹਨਾਂ ਨੇ ਕੀਤੀ ਬਹੁਤ। ਕਿਉਂ ਸਾਬੀ? ਤੇ ਜੇ ਨਹੀਂ ਕੀਤੀ, ਤੇ ਜੇ ਜੇ ਨਹੀਂ ਕੀਤੀ, ਸਾਨੂੰ ਕੋਈ ਕੰਮ ਨਹੀਂ ਸਾਡੇ ਵੱਲੋਂ, ਭਾਵੇਂ 3 ਘੰਟੇ ਬਿਠਾ ਲਿਓ ਸਾਨੂੰ।
ਵੇਲੇ ਤੁਸੀਂ ਰਹਿਣਾ ਹੀ ਨਹੀਂ ਉੱਥੇ ਤਾਂ। ਦੌੜਨਾ ਫਟਾਫਟ।
ਪਾਪਾ ਤੇ ਆ ਗਏ ਹੁਣ ਘਰੋਂ ਗਾਲਾਂ ਗੂਲਾਂ ਖਾ ਕੇ।
ਹਾਂ, ਜੇ ਨਹੀਂ ਕੀਤੀ ਤੇ ਉਹ ਵੀ ਅਸੀਂ ਦੱਸ ਦੇਣਾ ਸਾਬੀ। ਆ ਦੇ ਇੱਧਰ ਚਾਅ ਦੇਖ ਤੂੰ ਇੱਧਰ।
ਬੀਬੀ ਨੂੰ ਚਾਅ ਦੇ। ਹੈਂ? ਮੈਂ ਕਿਹਾ ਬੀਬੀ, ਤੇਰੀਆਂ ਲੱਤਾਂ ਠੀਕ ਹੋ ਜਾਣੀਆਂ ਉੱਥੇ ਜਾ ਕੇ।
ਇਹਦੀਆਂ ਲੱਤਾਂ, ਇਹ ਮੈਨੂੰ ਤੇ ਇਹ ਡਰ ਆ ਵੀ ਕਿਤੇ ਉੱਥੇ ਗਿੱਧਾ ਨਾ ਪਾਉਣ ਲੱਗ ਪਏ। ਹੈਂ। ਸ਼ਾਲ ਨਵੇਂ।
ਬੈਲਟ ਲੱਗਣੀ ਹੈ ਤਾਂ ਆਵਾਜ਼ ਹਟਣੀ।
ਬਿਠਾਤਾ ਅੱਗੇ ਪਿਤਾ ਜੀ ਨਾਲ, ਪਿਤਾ ਜੀ ਨਾਲ।
ਹੁਣ ਗੱਲਾਂ ਹੋਣਗੀਆਂ ਵੱਡੇ ਲੈਵਲ।
ਲਓ ਜੀ ਲਓ, ਸਿਆਣੇ ਪਿਆਣੇ ਬੰਦੇ ਬਿਠਾਤੇ ਅੱਗੇ।
ਨਵੀਂ ਗੱਡੀ ਤੇ ਯਾਰ ਏ ਯਾਰ।
ਨਵੀਂ, ਉਹ ਲੈ ਪੁੱਤ, ਮਾਰਤਾ ਈ ਮਿਹਣਾ ਡੈਡੀ ਨੇ, ਆਹ ਮਾਰਤਾ ਈ ਮਿਹਣਾ।
ਅੱਜ ਮੇਰੇ ਬੰਦੇ ਨਾਲ ਆ, ਮੈਂ ਨਹੀਂ ਉਤਰਦਾ।
ਓਦਣ ਸਾਥ ਛੱਡ ਗਏ ਸੀ ਨਾ ਡੈਡੀ ਇਹ।
ਉਦੋਂ ਸਾਥ ਛੱਡ ਗਿਆ ਸੀਗਾ।
ਕੀ ਗੱਲ ਕੀ ਹੋਈ, ਪੂਰੀ ਦੱਸੋ।
ਬਸ ਉੱਥੇ ਜਾ ਕੇ ਸ਼ਹੀਦੀ ਪਾਤੀ ਇਹਨੇ ਜਾਂਦੇ ਜਾਂਦੇ, ਡਿੱਗ ਹੀ ਪਿਆ ਦੇਖ ਕੇ ਬੋਤਲ ਲਾ।
ਓਏ ਲੇਜ ਪੁਣਾ ਖਲਾਤਾ ਇਹਨੇ, ਹੈਂ।
ਪਾਪਾ ਕਹਿੰਦਾ ਵੀਡੀਓ ਬਣਨ ਦੀ ਬੰਦ ਕਰੋ।
ਹੁਣ ਕਿਉਂ ਪੁੱਤ ਬੰਦ ਕਰੋ? ਗਿਆ ਤੇ ਤੂੰ ਡੈਡੀ ਨਾਲ ਆ। ਉਹ ਹਲੇ ਨੂੰ ਕਹਿੰਦਾ ਨਾ ਮੈਂ ਕੱਲ ਹੀ ਜਾਵਾਂ ਅੰਕਲ ਨਾਲ ਯਾਰ। ਉਹ ਆਹੋ ਬੀਬੀ ਦਾ ਸ਼ੀਸ਼ਾ। ਉਧਰ ਬੀਬੀ ਕਿਤੇ ਫੁੜਕੀ ਨਾ ਜਾਵੇ ਹਵਾ ਦੇ ਵਿੱਚ। ਉਹ ਬੀਬੀ, ਕੋਈ ਗੱਲ ਤੇ ਸੁਣਾ। ਅੱਜ ਚੱਲੇ ਆ ਤੇਰੇ ਭੈਣ ਜੋ ਪੇਕਿਆਂ ਦੇ।
ਅੱਜ ਦੇਖ ਲੈਨੇ ਕੀ ਸੈੱਟ ਕਰਦੇ।
ਕੋਈ ਪਰੇਸ਼ਾਨੀ ਤੇ ਨਹੀਂ ਕੋਈ? ਅਸੀਂ ਚੱਲੇ ਆ ਤੇ।
ਆ ਠੀਕ ਆ ਸਵੈਟਰ।
ਛੇ ਹੀ ਆ ਇਹਦੇ। ਬਹੁਤ ਸੋਹਣਾ ਲੱਗਣ ਡਿਆ। ਮੈਂ ਕਿਹਾ ਸਾਬੀ ਅੱਜ ਬਣਾਤਾ ਹੀਰੋ ਆਪਾਂ। ਬੜੀ ਕਰਦੇ ਨਾ ਫਿਰ ਤੇਰੀ ਜਦੋਂ ਜਾਣਾ ਹੁੰਦਾ ਤੂੰ। ਕਿੱਦਾਂ ਕੀ ਫਿਰ ਕੀ ਗੱਲਬਾਤ ਹੋਈ ਫਿਰ ਘਰੇ?
ਜਰਾਬਾਂ ਤੋਂ ਇਹਦੀ ਗਲਤੀ ਸਾਲਾ, ਜਰਾਬਾਂ ਵੀ ਤੂੰ।
ਉਹ ਤੋਂ ਮੈਂ ਮੰਗਣ ਨਾ ਤਿੰਨ ਚਾਰ ਵਾਰ ਚੀਜ਼ ਤੇ ਦੱਸਣ ਨਹੀਂ ਡਈ ਕਿ ਮੈਂ ਆ ਮੈਂ ਹਲਾਈ ਮਾੜੀ, ਮੈਂ ਕਿ ਬੋਲਣ ਲਿਆ ਤੈਨੂੰ।
ਅਸੀਂ ਪਾਈਆਂ ਜਰਾਬਾਂ।
ਹਾਂ। ਚੱਲੀ ਬਦਮਾਸ਼ੀ ਪੂਰੀ ਫੇਰ।
ਫੁੱਲ ਫੁੱਲ ਬਦਮਾਸ਼ੀ, ਤੈਨੂੰ ਪਤਾ ਮੈਂ ਝੱਟ ਹੀ ਕਰ ਦੇਣਾ ਨਾ ਬਦਮਾਸ਼ੀ।
ਫੇਰ ਲੱਗਣ ਵਾਲਾ ਕੰਮ ਹੀ ਨਹੀਂ 6 ਵਜੇ ਦਾ ਇੱਥੇ।
ਕੈਲੀ ਤੇ ਦੇਖਣ ਨਹੀਂ ਡਈ।
ਕੈਲੀ ਤੇ ਅੱਜ ਬੁਲਾਉਣ ਹੀ ਨਹੀਂ ਡਈ ਸਾਨੂੰ।
ਹਾਂ, ਨਹੀਂ ਪਤਾ।
ਆਏ ਬੀਬੀ, ਬੀਬੀ ਤਾਂ ਅੱਜ ਭਤੀਜਿਆਂ ਨੇ ਬੀਬੀ ਨੂੰ
ਬਾਹਰ ਨਿਕਲੀ ਤਾਂ ਠੰਡ ਲੱਗੀ।
ਅੱਜ ਵੇਖਦੇ ਆ ਵੀ ਸਾਡੀ ਕਿੱਦਾਂ ਫੇਰ ਸਾਨੂੰ ਮਤਲਬ ਕਹਿਣਗੇ ਕਿ ਆਏ ਆ ਸੁਪਰਸਟਾਰ, ਨੌਸ਼ਹਿਰੇ ਵਾਲੇ ਸੁਪਰਸਟਾਰ।
ਆ ਬੀਬੀ ਨੂੰ ਦੇ ਦੀਏ ਇੱਕ, ਆਟਾ ਲੈਣਾ। ਆ ਬੀਬੀ ਨੂੰ ਦੇ ਦੀਏ ਇੱਕ।
कितने का है? 150 का। कोई बात नहीं, फिर लेंगे कभी। नहीं, नहीं, हमने नहीं लेना, बीबी चलाती नहीं ना। बीबी नहीं चलाती है। वो चलाती नहीं, मैंने क्या करना है?
ਛੇੜਦੇ ਜਾਣ ਕੇ ਪੰਗਾ।
ये तो छेड़ते हैं जान जान के, अस्तर है।
ਉਹਨੇ ਹੁਣ ਗੱਡੀ ਦੇ ਦੁਆਲੇ ਹੀ ਰਹਿਣਾ ਉਹਨੇ ਕਿਹਾ।
नहीं, चल गया।
ਨਹੀਂ, ਅਸੀਂ ਕਰ ਦਈਦਾ ਗੱਡੀ ਤੋਂ ਸਾਈਡ ਤੋਂ ਟਾਈਮ ਨਾਲ ਹੀ, ਉਹ ਤੇ ਵੀਡੀਓ ਬਣਾਉਂਦੀ ਤਾਂ ਕਰਕੇ।
ਬੀਬੀ, ਲੈਣਾ ਜਹਾਜ਼?
ਨਾ, ਨਾ।
ਸਿਰ 'ਚ ਮਾਰ ਆ ਦਨਾਲੀ ਨਾਲ ਅੱਜ।
ਆ ਸਾਰੀ ਗੈਂਗ ਟੀਮ ਚੱਲੀ ਆ ਨਾ ਪੂਰੀ ਟੀਮ ਨਾਲ ਹੀ ਆ ਸਾਡਾ ਤੇ ਭਰਾਵਾ ਭਾ।
ਉਹਨਾਂ ਕਹੀ ਕਿ ਪਕੌੜੇ ਪਾ ਕੇ ਲਿਆ।
ਖਾਣ ਦਾ।
ਨਾ ਬਾਰ-ਬਾਰ ਮੇਰੇ ਤੋਂ ਮੰਗਾਈ ਕੁਛ।
ਆਹੋ, ਹੋਰ ਨਾ ਤੇ ਸਾਬੀ ਨੇ ਕਹੇ ਮੈਨੂੰ ਇੱਥੇ ਲੈ ਜਾ, ਮੈਨੂੰ ਉੱਥੇ ਲੈ ਜਾ।
ਤੇ ਪਤਾ ਕਹਿੰਦੀ ਪੋਲੇ ਪੋਲੇ ਹੀ ਲਈ ਆ ਪਾ ਕੇ ਪੋਲੇ ਪੋਲੇ ਜੇ।
ਪੋਲੇ ਪੋਲੇ।
ਮੈਂ ਨਹੀਂ ਖਾਂਦੀ।
ਖਾਂਦੀ ਨਹੀਂ ਇਹ।
ਦੇਖੀ ਸਹੀ, ਸਭ ਤੋਂ ਉੱਪਰ ਤੱਕ ਪਲੇਟ ਤਾਰੀ ਲਾਉਣੀ ਨੇ।
ਉਹ ਜਾਣ ਦੇ ਪਰੇ। ਕਹਿਣਾ ਮੈਨੂੰ ਬਥੇਰਾ, ਪਰ ਮੈਂ ਆਪਣਾ
ਕਹਿਣਾ।
ਆ ਦੇਖਿਆ?
ਆਈ ਲੈਣ ਤੇ।
ਆ ਗਈ ਲੈਣ ਤੇ।
ਨਹੀਂ, ਨਹੀਂ, ਮੈਂ ਆਪਣਾ ਆਪ ਦੇਖਣਾ।
ਮੈਂ ਆਪਣਾ ਆਪ ਦੇਖ, ਆਪਣਾ ਆਪ ਕਿੱਥੇ ਤੂੰ ਕਰਾਂ ਹੁਣ, ਛੱਡ ਗੱਲਾਂ।
ਤੈਨੂੰ ਜਿਹੜੇ ਲੱਭਦੇ ਆ ਨਾ ਸਾਹਮਣੇ ਪਕੌੜੇ ਪਏ।
ਨਾ ਬਾਬਾ, ਪਕੌੜੇ ਤਾਂ ਕੋਈ ਦੇਖੇ।
ਉਹ ਕਹਿੰਦਾ ਸਰੀਰ ਤੇ ਫੇਰ ਟੀਕਾ ਲਵਾ ਕੇ ਠੀਕ ਹੋਇਆ ਨਾ, ਪਕੌੜੇ ਬਾਰ-ਬਾਰ ਆਉਣੇ ਆ।
ਨਾ ਬੁਲਾਓ ਨਾ।
ਇੱਕ ਵਾਰੀ ਨਾ ਸਾਡੀ ਭੈਣ ਆਈ ਵੱਡੀ।
ਹਾਂ।
ਫਿਰ ਪਕੌੜੇ ਲਿਆਂਦੇ ਕਿ ਜਾਂ ਬਣਾਏ ਕਿਤੇ?
ਹਾਂ।
ਕਹਿੰਦੀ ਨਹੀਂ, ਮੈਂ ਤੇ ਬੀਪੀ ਮੇਰਾ ਵੱਧਦਾ, ਮੈਂ ਕੀ ਖਾਣਾ, ਇੱਕ ਅੱਧਾ ਖਾ ਲਈ। ਭੈਣ ਨੇ ਨਾ ਕਹਿ ਤਾਂ ਦਿੱਤਾ।
ਹਾਂ।
ਤੇ ਚਲੋ ਰੱਖ ਦਿੱਤੇ, ਚੱਕ ਤੇ ਮਿੰਟੋ ਮਿੰਟੀ ਮਨਪ੍ਰੀਤ ਦੇ ਕੇ ਕਹਿੰਦੀ ਮੰਮੀ, ਭੂਆ ਕਹਿੰਦੀ ਮੇਰਾ ਉਹਦਾ ਬੀਪੀ ਵੱਧਦਾ, ਪਲੇਟ ਨੂੰ ਕਹਿੰਦੀ ਖਿੱਚ ਨਹੀਂ ਲਾਈ।
ਵਾਹ, ਇਹ ਬੀਬੀ ਦੀਆਂ ਕੁੜੀਆਂ ਘੱਟ ਹੋਣਗੀਆਂ।
ਬੀਬੀ ਘੱਟ ਆ।
ਹੈਂ? ਦੇ ਦੇ।
ਜੇ ਨਾ ਨੇ ਗੁਲਾਬ ਜਾਮਣਾ ਦੀ ਝੱਫ ਕੱਢਤੀ ਉੱਤੇ, ਫੇਰ ਗੱਲ ਕਰਿਓ ਤੁਸੀਂ।
ਬੀਬੀ, ਛੇੜੀ ਜਾਂਦਾ ਤੈਨੂੰ, ਪਤਾ ਤੈਨੂੰ?
ਅੱਜ ਉੱਥੇ ਜਾ ਕੇ ਨਾ ਮੈਨੂੰ ਕਿਤੇ ਪੈ ਜੀ ਤੇਰੇ ਪੇਕੇ ਚੱਲੇ ਆ ਪੇਕੇ।
ਹੋਰ ਉੱਥੇ ਮਰਾਈਆਂ ਹੁਣ ਸਾਡੇ, ਮੈਨੂੰ ਛੇੜਦਾ ਜੀ ਇਹ। ਹੈਂ?
ਉਹ ਕਿਤੇ ਕਹੋ ਕਿ ਇਹ ਮੈਨੂੰ ਬਹੁਤ ਦੁਖੀ ਕਰਦਾ ਸਿਆਣੀ ਕੇ ਥਾਂ ਦਾ, ਤੇ ਉਹ ਜੱਟ ਹੀ ਸਾਰੇ ਉੱਧਰ ਤੇ।
ਕਾਕਾ ਉਸਤਾਦ, ਆਓ ਬੀਬੀ ਨੂੰ ਮਿਲ ਪਹਿਲਾਂ। ਲੈ ਵੇ ਲੈ।
ਹੋਰ ਠੀਕ ਹੋ?
ਦੇ ਲਾ ਬੀਬੀ, ਤੈਨੂੰ ਚਾਹਣ ਵਾਲੇ ਕਿੰਨੇ ਆ।
ਸਿਹਤਾਂ ਠੀਕ ਹੈ?
ਠੀਕ ਹੈ।
ਬੀਬੀ ਨੂੰ ਅੱਜ ਲੈ ਕੇ ਜਾਣਾ।
ਵਾਹਿਗੁਰੂ ਚੜ੍ਹਦੀ ਕਲਾ ਰੱਖੇ।
ਮਹਾਰਾਜ। ਬੀਬੀ, ਆ ਵੀ ਭਰਾ ਆ ਆਪਣਾ, ਜੱਸਾ ਭਰਾ।
ਹੋਰ ਸਿਹਤਾਂ ਠੀਕ ਹੈ ਨਾ? ਆ ਚਾਹ ਪੀਓ, ਆਜੋ। ਚਾਹ ਪੀਓ ਮਾੜਾ ਮਾੜੀ।
ਅੱਜ ਨਾ ਲੈ ਕੇ ਉੱਥੇ ਭੱਲੋਵਾਲ ਚੱਲੇ ਆ।
ਰੋਜ਼ ਰੋਜ਼ ਮੇਰੇ ਕੋਲ ਚਾਹ ਪੀਣ ਆਉਂਦਾ ਸਵੇਰੇ।
ਨਹੀਂ, ਕੋਈ ਗੱਲ ਨਹੀਂ।
ਆਵਾਂਗੇ ਆਉਂਦੇ ਵਾਰ।
ਕੋਈ ਗੱਲ ਕੋਈ ਗੱਲ ਨਹੀਂ, ਤੁਹਾਡੀ ਚਾਹ ਆ, ਤੁਹਾਡੀ ਚਾਹ।
ਨਹੀਂ। ਆਈਂ ਜੱਸੇ ਪਾ ਕੇ ਤੇ ਘਰ ਵੱਲ ਨੂੰ ਆਇਓ। ਚੱਲ ਹੁਣ ਕਾਹਲੀ ਆ ਥੋੜੀ ਜੀ।
ਪਰਚੀਆਂ ਦੇਈਂ ਯਾਰ ਭਾਜੀ।
ਆ ਪਰਚੀਆਂ ਦੇ ਦੀਂ 20-30 ਰੁਪਏ ਦੀਆਂ ਇਹਨਾਂ ਨੂੰ।
ਉਹ ਨਹੀਂ।
ਕਰਦੇ ਸਾਰੇ।
ਹਾਂ, ਤੇ ਇਹ ਕੌਣ ਹੈ ਮੁੰਡੇ?
ਇਹ ਭਰਾ ਹੀ ਆਪਣੇ। ਮੈਂ ਇਹਨਾਂ ਕੋਲ ਸਵੇਰੇ ਜਿਹੜੇ ਮਨਪ੍ਰੀਤ ਨੂੰ ਛੱਡਣ ਆਉਣਾ ਹੁੰਦਾ ਨਾ, ਮੈਂ ਇੱਥੇ ਰੁਕ ਕੇ ਚਾਹ ਪੀ ਕੇ ਜਾਂਦਾ ਹੁੰਦਾ।
ਅੱਛਾ, ਅੱਛਾ।
ਵੀ ਨਾਲੇ ਉਹ ਵੀ ਖਾ ਕੇ।
ਭਰਾ ਹੀ ਆਪਣਾ ਇਹ, ਭਰਾ ਹੀ ਆਪਣਾ।
ਚਲੋ।
ਆਓ ਤੇ ਮੇਰਾ ਯੂਪੀ ਵਾਲਾ ਯਾਰ, ਆਓ ਤੇ ਇੱਧਰ ਆ, ਇੱਧਰ ਆ। ਇਹ ਯੂਪੀ ਦਾ ਬੜਾ ਤੇਜ਼ ਸੀ ਸਾਬੀ, ਇਹ ਕੱਲ੍ਹ ਇਹਨੇ ਸਕੂਟਰੀ ਮਾਰਤੀ ਜੱਸੇ ਨੇ, ਛੱਡੀਆਂ ਤਿੰਨ ਚਾਰ ਇਹਨੇ।
क्या हाल है? ठीक है?
ये ਮੇਰੀ ਦਾਦੀ ਹੈ। ਚੱਲ ਠੀਕ ਆ, ਚਲੋ ਜਾਣ ਦੋ, ਕਰਤੇ ਆ। ਓਕੇ।
ਓਕੇ ਭਾਈ, ਕਰ ਦੇਗੇ ਗੂਗਲ ਪੇ।
ਵਾਹਿਗੁਰੂ।
ਲਓ ਜੀ।
ਆ ਲਓ ਜੀ, ਪਰਚੀ ਪਰਚੀ ਹੋ ਗਈ ਆ, ਅਮੀਰੀ ਆ ਗਈ ਆ ਹੁਣ।
ਪੈਸਾ ਹੀ ਪੈਸਾ, ਪੈਸਾ ਹੀ ਪੈਸਾ, ਪੈਸਾ ਹੀ ਪੈਸਾ, ਪੈਸਾ ਹੀ ਪੈਸਾ, ਪੈਸਾ ਹੀ ਪੈਸਾ। ਬੀਬੀ ਦੇ ਪੇਕੇ ਪਿੰਡ ਹੋ ਗਏ ਐਂਟਰ। ਇਹ ਆ ਉਤਰ ਗਏ ਉਹ ਧਰਤੀ ਤੇ ਜਿੱਥੇ ਬੀਬੀ ਨੇ ਮੱਲਾਂ ਮਾਰੀਆਂ ਆਪਣੇ ਬਿਜ਼ਨਸ ਦੇ ਵਿੱਚ, ਜਿੱਥੇ ਆਪਣਾ ਬਿਜ਼ਨਸ ਸਟੈਬਲਿਸ਼ ਕੀਤਾ ਬੀਬੀ ਨੇ।
ਇਹ ਬਣ ਗਿਆ ਸ਼ਹਿਰ, ਭੈਣ ਇੱਥੇ ਨਹੀਂ, ਨਹੀਂ ਹੁੰਦਾ ਸੀ।
ਰੋਡ ਦੇ ਉੱਤੇ ਪਿੰਡ ਆ ਬੀਬੀ ਦਾ। ਸਾਡਾ ਵੀ ਪਿੰਡ ਰੋਡ ਦੇ ਉੱਤੇ ਆ ਤੇ ਬੀਬੀ ਦਾ ਪਿੰਡ ਵੀ ਰੋਡ ਦੇ ਉੱਤੇ ਆ। ਲਓ ਜੀ, ਬੀਬੀ ਸਾਡੀ ਇੱਥੇ।
ਪਹਿਲੀ ਵਾਰੀ ਆਇਆ ਹੋਣਾ।
ਹਾਂ, ਸਭ ਪਹਿਲੀ ਵਾਰੀ ਆਇਆ ਨਾ ਤੂੰ?
ਪਿੰਡ 'ਚ ਹੀ ਸਭ ਤੋਂ ਇੱਥੇ।
ਹਾਂ, ਨਹੀਂ, ਬੀਬੀ ਹੋਣਾਂ ਦਾ ਪਰਿਵਾਰ ਜਿਹੜਾ ਨਾ, ਮਤਲਬ ਵਧੀਆ ਪਰਿਵਾਰ ਆ ਪਿੰਡ 'ਚ।
ਬਹੁਤ ਪੈਲੀ।
ਵਧੀਆ ਪੈਲੀ ਬੰਨੇ ਵਾਲੇ ਆ ਤੇ ਉਦਾਂ ਵੀ ਮਤਲਬ ਰਸੂਖਦਾਰ ਆ ਬੰਦੇ।
ਉਹ 150 ਕਿੱਲਾ ਪੈਲੀ ਹੁਣ ਪੰਜਾਂ
100-150 ਕਿੱਲਾ ਪੈਲੀ ਹੁਣ ਤੇ ਚਲੋ ਭਰਾਵਾਂ 'ਚ ਅੱਗੇ ਤੋਂ ਅੱਗੇ ਹਨਾ ਵੰਡ ਹੁੰਦੀ ਰਹਿੰਦੀ। ਸਰਪੰਚ ਵੀ ਰਹੇ ਆ, ਸਰਪੰਚੀ ਵੀ ਬਹੁਤ ਚਿਰ ਕੀਤੀ, ਹੁਣ ਵੀ ਮੇਰੇ ਹਿਸਾਬ ਨਾਲ।
ਨਹੀਂ, ਹੁਣ ਐਤਕਾਂ।
ਐਤਕੀ ਵੀ ਉਹਨਾਂ ਜੱਟਾਂ ਚੋਂ ਹੀ ਆ ਤਾਂ।
ਐਤਕਾਂ ਹੋਰ ਆ ਮੁੰਡਾ।
ਹਾਂ, ਤੇ ਉਹ ਸਰਪੰਚੀ ਵੀ ਬੜਾ ਚਿਰ ਕੀਤੀ ਆ।
ਤੇ ਸ਼ਕੀਨਾ ਹੈ ਨਹੀਂ?
ਚਰਨਾ, ਐਤਕਾਂ ਚਰਨਾ।
ਹਾਂ।
ਅੱਛਾ, ਅੱਛਾ, ਅੱਛਾ। ਚਰਨਾ।
ਆਹੋ।
ਉਦਾਂ ਬਹੁਤਾ ਵੱਡਾ ਨਹੀਂ ਹੈਗਾ ਪਿੰਡ।
ਆ ਨਿੰਮੇ ਹੋਣੀ ਨਾ ਜਿਹੜੇ ਆਪਣੇ ਮੇਜੀ ਹੋਣੀ, ਇਹਨਾਂ ਦੀ ਮਾਸੀ ਦਾ ਮੁੰਡਾ ਉਦਾਂ, ਇਹ ਮਿਲਦੇ ਵਰਤਦੇ ਹੈ ਨਹੀਂਗੇ ਆਪਣੇ।
ਆ ਲੈ।
ਉਹ ਸਾਹਮਣੇ
ਘਰ ਵਿਆਹ ਵਾਲਾ ਆ ਗਿਆ, ਉਹੀ ਘਰ ਆ।
ਬੰਦ ਕੀਤੀ ਆ ਗੱਡੀ
ਉੱਪਰੋਂ ਦੀ ਜਾਂਦੇ ਫਿਰ।
ਲਓ ਜੀ, ਉੱਪਰ ਦੀ ਆ ਜਾਂਦੇ ਆ। ਉਹ ਇਹਨਾਂ ਨੇ ਵਿਆਹ ਕਰ, ਬੀਬੀ ਦੇ ਭਤੀਜੇ ਦਾ ਮੁੰਡਾ ਅਮਰੀਕਾ ਆ ਤੇ ਉਹਨਾਂ ਨੇ ਟਰਾਲਾ ਪੀਟਰ ਬੈਲਟ ਉੱਪਰ ਬਣਾਇਆ ਆ। ਆਹ ਦੇਖੋ, ਪੂਰਾ ਤੁਹਾਨੂੰ ਉੱਤਰ ਕੇ ਦਿਖਾਉਨੇ ਆ। ਪਹੁੰਚ ਗਏ ਆ। ਸੋ ਕੋਠੀ ਦੇ ਉੱਤੇ ਟਰੱਕ ਬਣਾਇਆ ਪਿਆ ਪੀਟਰ ਬੈਲਟ ਦਾ। ਮੁੰਡਾ ਇਹਨਾਂ ਦਾ ਅਮਰੀਕਾ ਆ, ਬੀਬੀ ਦੇ ਭਤੀਜੇ ਦਾ ਮੁੰਡਾ। ਲਓ ਜੀ, ਬੀਬੀ ਅੱਜ ਆਪਣੇ ਪੇਕਿਆਂ ਦੇ ਆ ਗਈ ਹੈ। ਹੈਂ। ਲੈ, ਐ ਨਿਕਲੀ ਚੀਸ ਮਾੜੀ ਜਿਹੀ। ਹੁਣ ਖੁਸ਼ ਹੋ, ਐ ਨਾ ਕਰੀਂ ਮੇਰਾ ਆਹ ਦਰਦ ਕਰਦਾ, ਮੇਰਾ ਉਹ ਦਰਦ ਕਰਦਾ। ਬੀਬੀ ਦੇ ਅੱਜ ਪੇਕੇ ਪਿੰਡ ਆਏ ਆ। ਸੋ ਵਿਆਹ ਆ ਬੀਬੀ ਦੀ ਭਤੀਜੇ ਦੀ ਕੁੜੀ ਦਾ। ਤੇ ਚਲੋ ਜੀ, ਆਓ ਵੀ ਲਾਜਾ ਜੀ, ਨਾਲ ਨਾਲ ਹੋ ਕੇ। ਚਲੋ ਬਈ, ਨਾਲ ਡੈਡੀ ਆ ਤੇ ਨਵੀਂ ਗੱਡੀ ਤੇ ਆਏ ਆ ਅੱਜ। ਹਾਂਜੀ, ਹਾਂਜੀ। ਹੈਂ? ਆ ਜਾਓ, ਆ ਜਾਓ। ਚਲੋ, ਚਲੋ। ਹੈਗੇ ਮੇਰੇ ਤੋਂ, ਚੱਲ ਦੇ ਦੇ।
ਕੀ ਹਾਲ ਚਾਲ ਹੈ?
ਆਹ ਸਾਹਮਣੇ ਗਲੀ ਵੀ ਜਿਹੜੀ ਜਾਂਦੀ ਨਾ, ਇਹ ਬੀਬੀ ਦੇ ਮੇਨ, ਜਿੱਥੇ ਬੀਬੀ ਸਾਡੀ ਰਹਿੰਦੀ ਆ। ਵੈਸੇ ਤਾਂ ਸਾਰੇ ਘਰ ਬੀਬੀ ਦੇ ਭਰਾਵਾਂ ਦੇ ਹੀ ਆ, ਪੰਜ ਸੱਤ ਆ ਰੋਡ ਤੇ, ਪਰ ਜਿਹੜਾ ਸਾਹਮਣੇ ਗਲੀ ਜਾਂਦੀ ਆ ਨਾ, ਬੀਬੀ ਉੱਥੇ ਰਹਿੰਦੀ ਹੁੰਦੀ ਉਹ ਘਰ, ਉਹ ਵੀ ਦਿਖਾਉਂਦੇ ਤੁਹਾਨੂੰ। ਅਜੇ ਮੱਥਾ ਟੇਕਣਾ, ਅਰਦਾਸ ਹੁੰਦੀ ਪਈ ਆ। ਸੋ ਮਿਲਾਉਂਦੇ ਗਲਾਉਂਦੇ ਆ ਸਾਰਿਆਂ ਦੇ ਨਾਲ ਤੁਹਾਨੂੰ, ਦੇਖਦੇ ਆ ਜਿੱਦਾਂ ਵੀ ਮਾਹੌਲ ਚਾਲ ਬਣਦਾ ਤੇ ਦਿਖਾਉਂਦੇ ਤੁਹਾਨੂੰ। ਸੋ ਟਰਾਲਾ ਦੇਖੋ ਤੁਸੀਂ।
ਲਓ ਜੀ, ਬੀਬੀ ਨੇ ਰੇਲ ਬੰਨ੍ਹਤੀ ਪਕੌੜਿਆਂ ਦੀ ਤੇ ਨਾਲ ਜੇਹੜੇ ਬੈਠੇ ਆ ਨਾ ਬਜ਼ੁਰਗ ਜਿਹੇ, ਇਹ ਬੀਬੀ ਜੀ ਦਾ ਭਰਾ ਆ ਛੋਟਾ, ਤਰਸੇਮ ਸਿੰਘ ਨਾਂ ਆ, ਸਰਪੰਚੀ ਵੀ ਕੀਤੀ ਆ ਤੇ ਨਾਲ ਏਅਰ ਫੋਰਸ ਚੋਂ ਰਿਟਾਇਰ ਹੋ ਕੇ ਆਏ। ਤੇ ਆਹ ਬੀਬੀ ਦਾ ਭਤੀਜਾ, ਦੇਖੋ ਇੱਜ਼ਤ ਕਰਦੇ ਕਿੱਦਾਂ। ਤੇ ਐਵੇਂ ਕਹਿਣ ਦੀ ਗੱਲ ਨਹੀਂ, ਬੀਬੀ ਹੁਣ ਕੱਲੀ ਭੂਆ ਰਹਿ ਗਈ ਆ, ਪਰ ਬਹੁਤ ਇੱਜ਼ਤ ਕਰਦੇ ਭਤੀਜੇ ਵੀ ਤੇ ਉਹ ਭਰਾ ਆ ਬੀਬੀ ਦੇ ਨਾਲ ਬੈਠਾ। ਵੇਖ ਲਓ ਅਜੇ ਵੀ ਪਿਆਰ। ਤੇ ਅਜੇ ਕੀਰਤਨ ਹੋਣ ਡਿਆ ਤੇ ਸੋ ਆਪਾਂ ਫੇਰ ਹੁਣ ਚੱਲ ਜਾਣਾ ਆ। ਤੇ ਤੁਹਾਨੂੰ ਸ਼ਾਮੀਂ ਜਦੋਂ ਲੈਣ ਆਉਣਾ ਜਾਂ ਤੇ ਓਹਲੇ ਫੇਰ ਬਣਾ ਦਾਂਗੇ। ਸੋ ਮੇਨ ਮੇਨ ਪਾਰਟ ਲੈ ਲਏ ਆ ਤੇ ਬੀਬੀ ਨੂੰ ਹੁਣ ਉਹਦੇ ਭਤੀਜੇ ਨੇ ਟੇਕ ਓਵਰ ਕਰ ਲਿਆ ਆ। ਤੇ ਆਪਾਂ ਹੁਣ ਚੱਲੇ ਆ ਘਰ ਨੂੰ। ਸੋ ਇੰਨਾ ਕੁ ਆਪਾਂ ਬੈਠੇ ਆ, ਇੱਕ ਪਾਸੇ ਹੋਰ ਵੀ ਜਾਣਾ ਸੀ, ਸ਼ਗਨ ਸ਼ੁਗਨ ਦੇਣਾ ਸੀਗਾ ਡੈਡੀ ਨੇ ਕਿਤੇ, ਫਿਰ ਤਾਂ ਕਰਕੇ ਬੀਬੀ ਨੂੰ ਉੱਥੇ ਉਹਦੇ ਭਤੀਜਿਆਂ ਨੇ ਸਾਂਭ ਲਿਆ, ਕਹਿੰਦੇ ਵੀ ਸ਼ਾਮ ਨੂੰ ਤੁਸੀਂ ਬੀਬੀ ਨੂੰ। ਨਹੀਂ, ਇੰਨਾ ਕੁ ਵਲੌਗ ਪਾਵਾਂਗੇ, ਪਿੰਡ ਜਾ ਕੇ ਮਿਲਦੇ ਆ। ਤੇ ਸ਼ਾਮੀਂ ਬੀਬੀ ਨੂੰ ਲੈਣ ਡੈਡੀ ਆਉਣਗੇ। ਤੇ ਕਿਉਂ, ਕਿੱਦਾਂ ਲੱਗਿਆ ਪਿੰਡ ਬੀਬੀ ਦਾ? ਤੇ ਬੀਬੀ ਦੀ ਬੜੀ ਇੱਜ਼ਤ ਕਰਦੇ ਸਾਰੇ ਜਣੇ ਭਰਾਵਾ, ਬੀਬੀ ਨੂੰ ਜੱਫੀਆਂ ਪਾਉਣ ਲੱਗ ਪਏ ਸਾਰੇ, ਮਿਲੇ ਗਿਲੇ ਵਧੀਆ ਤਰੀਕੇ ਨਾਲ ਬੀਬੀ ਨੂੰ। ਬੀਬੀ ਦੇ ਨਾਲ ਇੱਕ ਦੋ ਜਣੇ ਪੱਕੇ ਉਹਨਾਂ ਨੇ ਖਿਲਾਰ ਤੇ ਕਿ ਬੀਬੀ ਨੇ ਜੇ ਕਿਤੇ ਇੱਧਰ ਉੱਧਰ ਜਾਣਾ ਹੋਏ ਜਾਂ ਉੱਠਣਾ ਹੋਵੇ ਤੇ ਉਹ ਪੱਕੇ ਮਤਲਬ ਨਾਲ ਲਾ ਤੇ ਆ, ਹਨਾ। ਦੇਖ ਰੇਖ ਲਈ। ਮਤਲਬ ਬੀਬੀ ਦੀ ਬਹੁਤ ਯਾਰ ਇੱਜ਼ਤ ਕਰਦੇ ਆ। ਤੇ ਕਿਉਂਕਿ ਬੀਬੀ ਹੁਣ ਮੇਨ ਆ, ਇੱਕ ਭਰਾ ਰਹਿ ਗਿਆ ਤੇ ਇੱਕ ਬੀਬੀ ਆ ਇੰਨੇ ਭਰਾਵਾਂ ਭੈਣਾਂ ਚੋਂ, ਤੇ ਤਾਂ ਕਰਕੇ ਬੀਬੀ ਦੀ ਬਹੁਤ ਕਦਰ ਕਰਦੇ ਸਾਰੇ। ਤੇ ਚੱਲੇ ਆਂ, ਅੱਜ ਮੈਂ ਬੜੇ ਚਿਰ ਬਾਅਦ ਆਇਆ ਸੀ, ਮੇਰੇ ਹਿਸਾਬ ਨਾਲ ਕੋਈ 10-15 ਸਾਲਾਂ ਬਾਅਦ ਆਇਆ ਬੀਬੀ ਦੇ ਪੇਕਿਆਂ ਤੇ। ਸੋਚਿਆ ਤੇ ਮੈਂ ਸੀਗਾ ਕਿ ਸਾਰੀ ਵੀਡੀਓ ਬਣਾਊਂਗਾ, ਪਰ ਉਹ ਫੇਰ ਹੁਣ ਰਿਸ਼ਤੇਦਾਰੀ ਦੇ ਵਿੱਚ ਉੱਥੇ ਕੀਰਤਨ ਹੁੰਦੇ, ਆਵਾਜ਼ ਨਹੀਂ ਸੁਣਦੀ। ਥੋੜ੍ਹੇ ਜਿਹੇ ਪਾਰਟ ਲਏ ਵਿੱਚ ਮੈਂ, ਉਹ ਤੁਸੀਂ ਦੇਖ ਲਿਓ। ਤੇ ਬਾਕੀ ਐ ਓਕੇ ਰਿਪੋਰਟ ਆ, ਵਧੀਆ। ਸੋ ਅੱਜ ਲਈ ਇੰਨਾ ਕੁ ਵਲੌਗ ਪ੍ਰਵਾਨ ਕਰਿਓ, ਬਾਕੀ ਮੰਮੀ ਨਾਲ ਗੱਲਬਾਤ ਕਰਦੇ ਘਰੇ ਜਾ ਕੇ ਤੇ ਫੇਰ ਵਲੌਗ ਦੀ ਸਮਾਪਤੀ ਕਰਾਂਗੇ। ਸੋ ਅੱਜ ਲਈ ਇੰਨਾ ਕੁ ਪ੍ਰਵਾਨ ਕਰਿਓ ਵਲੌਗ, ਠੀਕ ਆ ਜੀ। ਸੋ ਮਿਲਦੇ ਪਿੰਡ ਜਾ ਕੇ। ਤੇ ਇਹਨਾਂ ਨੂੰ ਨਾਲ ਹੀ ਚੱਕਿਆ ਤੇ ਇਹ ਨਾਲ ਚੱਲੇ ਹੁਣ ਆਪਣੇ ਮਾਮੇ, ਉੱਧਰ ਮਾਮਿਆਂ ਦੇ। ਅੱਜ ਯਾਰ ਹੈਗੇ ਘਰੇ ਕੱਲੇ। ਤੇ ਡੈਡੀ ਹੁਣੀ ਵੀ ਚੱਲ ਗਏ ਆ ਮਾਮਿਆਂ ਦੇ, ਮੇਰੇ ਮਾਮਿਆਂ ਦੇ ਵੀ ਪ੍ਰੋਗਰਾਮ ਸੀਗਾ ਤੇ ਬੀਬੀ ਆਪਣੇ ਪੇਕਿਆਂ ਦੇ ਉੱਥੇ ਚੱਲ ਗਈ ਆ, ਵਿਆਹ ਸੀਗਾ। ਤੇ ਹੁਣ ਯਾਰ ਹੈਗੇ ਕੱਲੇ ਘਰ। ਉਹ ਗੱਲਾਂ ਵੀ ਕਰਨੀਆਂ ਸੀਗੀਆਂ। ਦੇਖੋ ਬੀਬੀ ਚੱਲ ਗਈ ਆ ਤਾਂ ਹੁਣ ਬੀਬੀ ਤੋਂ ਬਿਨਾਂ ਘਰ ਕਿੱਦਾਂ ਸੁੰਨਾ ਆ, ਮਾਂ ਪਿਓ ਬਿਨਾਂ ਵੀ ਹਨਾ ਘਰ ਸੁੰਨਾ ਜਿਹਾ ਲੱਗਦਾ ਆ। ਤੇ ਮਨਪ੍ਰੀਤ ਦੀ ਡਿਊਟੀ ਗਈ ਆ, ਉਹ ਸ਼ਾਮ ਨੂੰ ਆਉਂਦੀ ਆ। ਤੇ ਗੱਲ ਕਹਿਣ ਦਾ ਭਾਵ ਇਹ ਆ ਵੀ ਜੀਆਂ ਨਾਲ ਰੌਣਕਾਂ ਹੁੰਦੀਆਂ ਆ। ਤੇ ਬੀਬੀ ਦੀ ਕਿੰਨੀ ਕਦਰ ਕਰਦੇ ਆ, ਸਾਡੀ ਵੀ ਬੜਾ ਮਤਲਬ ਸਾਰੇ ਜਾਣੇ ਬਹੁਤ ਚਾਅ ਨਾਲ ਮਿਲੇ ਕਿ ਯਾਰ ਤੂੰ ਵੀ ਆਇਆ, ਮਤਲਬ ਮੈਂ ਬੜੇ ਚਿਰ ਬਾਅਦ ਗਿਆ, 10-15 ਸਾਲਾਂ ਬਾਅਦ ਗਿਆ ਹਨਾ, ਤੇ ਬੜਾ ਚਾਅ ਕੀਤਾ ਸਾਰਿਆਂ ਨੇ। ਤੇ ਰਿਸ਼ਤੇਦਾਰੀਆਂ 'ਚ ਜਾਣਾ ਚਾਹੀਦਾ ਆ। ਤੇ ਪਹਿਲਾਂ ਤੇ ਮੇਰਾ ਇੱਦਾਂ ਦਾ ਸੁਭਾਅ ਸੀਗਾ ਕਿ ਮੈਂ ਬਹੁਤ ਘੱਟ ਜਾਂਦਾ ਹੁੰਦਾ, ਹੁਣ ਮੇਰਾ ਦਿਲ ਕਰਦਾ ਵੀ ਯਾਰ ਹਰ ਇੱਕ ਦੇ ਜਾ ਕੇ ਆਈਏ, ਜੇ ਕੋਈ ਸੱਦਦਾ ਤੇ ਕੋਈ ਮਾਣ ਤਾਣ ਨਾਲ ਸੱਦਦਾ ਹਨਾ। ਤੇ ਉਹਨਾਂ ਨੇ ਬੜੀ ਇੱਜ਼ਤ ਕੀਤੀ, ਬੀਬੀ ਦੇ ਆਲੇ ਦੁਆਲੇ ਖਲੋ ਗਏ, ਬੀਬੀ ਦੇ ਨਾਲ ਦੋ ਕੁੜੀਆਂ ਨੂੰ ਖਿਲਾਰਤਾ, ਆਪਣੀਆਂ ਭਤੀਜੇ ਦੀਆਂ ਕੁੜੀਆਂ, ਕਿ ਤੁਸੀਂ ਬੀਬੀ ਦਾ ਧਿਆਨ ਰੱਖਣਾ ਹਨਾ, ਜੇ ਕੋਈ ਬੀਬੀ ਨੂੰ ਲੋੜ ਆ ਤੇ ਉਹ ਚੀਜ਼ ਲਿਆ ਦੇਣੀ, ਜਾਂ ਬੀਬੀ ਨੇ ਕਿਤੇ ਬਹਿਣਾ ਆ ਜਾਂ ਜਿੱਦਾਂ ਵੀ ਆ ਹਨਾ। ਤੇ ਭਤੀਜੇ ਵੀ ਨਾਲ ਖੜ੍ਹ ਗਏ ਆਣ ਕੇ।
ਇੰਨੀ ਕੁ ਮਤਲਬ ਦੀਦ ਕੀਤੀ ਨਾ ਉਹਨੇ ਆਪਣੀ ਭੂਆ ਦੀ ਵੀ ਯਾਰ ਵਾਕਈ ਪੁਰਾਣੇ ਰਿਸ਼ਤਿਆਂ ਵਿੱਚ ਪਿਆਰ ਆ। ਅੱਜ ਕੱਲ੍ਹ ਤੇ ਵਾਕਈ ਕੋਈ ਨਹੀਂ ਕਿਸੇ ਨੂੰ ਮਤਲਬ ਕੋਈ ਨਾ ਕਿਸੇ ਦੀ ਰਿਸਪੈਕਟ ਨਹੀਂ ਕਰਦਾ, ਬਸ ਉੱਪਰਲੇ ਦਿਲੋਂ ਰਿਸ਼ਤੇ ਆ, ਪਰ ਪੁਰਾਣੇ ਬੰਦਿਆਂ 'ਚ ਅਜੇ ਵੀ ਮੋਹ ਪਿਆਰ ਬਹੁਤ ਆ। ਸੋ ਸਾਡੇ ਵਾਲੇ ਅੱਗੇ ਤੋਂ ਅੱਗੇ ਜਿਹੜਾ ਕੰਮ ਖਤਮ ਹੋਈ ਜਾਣ ਡਿਆ ਏ। ਤੇ ਹੁਣ ਮੈਂ ਬੀਬੀ ਨੂੰ ਬੜਾ ਮਿਸ ਕਰਨ ਡਿਆ ਕਿ ਬੀਬੀ ਨਾਲ, ਬੀਬੀ ਇੱਥੇ ਹੁੰਦੀ ਤੇ ਕਿੱਦਾਂ ਰੌਣਕਾਂ ਲਾਈ ਦੀਆਂ ਆ। ਸੋ ਮੈਂ ਤਾਂ ਕਰਕੇ ਮੈਂ ਕਿਹਾ ਚੱਲ ਅੱਜ ਜਾਣਾ, ਵੈਸੇ ਨਹੀਂ ਮੈਂ ਜਾਣਾ, ਜਿੱਲੇ ਮੈਨੂੰ ਪਤਾ ਲੱਗਿਆ ਨਾ ਵਿਆਹ, ਮੈਨੂੰ ਸਵੇਰੇ ਅੱਜ ਪਤਾ ਲੱਗਾ। ਮੈਂ ਕਿਹਾ ਬੀਬੀ ਮੈਂ ਵੀ ਜਾਣਾ, ਨਾਲੇ ਤੇਰੇ ਪੇਕਿਆਂ ਦੇ ਉੱਥੇ ਹੋ ਕੇ ਆਉਣਾ ਆ, ਮਾਮਿਆਂ ਦੇ ਘਰੇ। ਤੇ ਬਹੁਤਾ ਤੇ ਨਹੀਂ ਬਣਾਇਆ ਗਿਆ ਵਲੌਗ, ਪਰ ਚਲੋ ਜਿੰਨਾ ਕੁ ਵੀ ਬਣਾਇਆ ਗਿਆ ਨਾ, ਸੋ ਓਨਾ ਕੁ ਪ੍ਰਵਾਨ ਕਰਿਓ। ਮੈਂ ਸਾਰੇ ਰਿਸ਼ਤੇਦਾਰੀ 'ਚ ਮਿਲਾਉਣਾ ਸੀਗਾ, ਉਹ ਫਿਰ ਅਜੇ ਨਾ ਉੱਥੇ ਟਾਈਮ ਲੱਗਣਾ ਸੀਗਾ ਤੇ ਡੈਡੀ ਨੇ ਹੋਰ ਕਿਤੇ ਅੱਗੇ ਜਾਣਾ ਸੀਗਾ, ਫਿਰ ਤਾਂ ਕਰਕੇ ਵਾਪਸੀ ਪਾ ਲਈ, ਨਹੀਂ ਤੇ ਮੈਂ ਸਾਰੀ ਰਿਸ਼ਤੇਦਾਰੀ ਨਾਲ ਭਰਾ ਭਤੀਜੇ ਸਾਰੇ ਮਿਲਾਉਣੇ ਸੀਗੇ, ਮੈਂ ਵੀਡੀਓ ਬਣਾਉਣੀ ਸੀਗੀ। ਜੇ ਸ਼ਾਮੀਂ ਮੈਂ ਗਿਆ ਨਾ ਲੈਣ, ਫਿਰ ਮੈਂ ਸਾਰਿਆਂ ਨਾਲ ਮਿਲਾ ਕੇ ਲਿਆਉਂਗਾ ਤੇ ਵੀਡੀਓ ਵੀ ਬਣਾ ਕੇ ਲਿਆਉਂਗਾ। ਪੱਕਾ ਨਹੀਂ ਮੈਂ ਕਹਿੰਦਾ, ਜੇ ਮੈਂ ਗਿਆ ਫਿਰ ਮੈਂ ਸਾਰੇ ਬਣਾ ਕੇ ਲਿਆਊਂ ਕਰੂੰਗਾ। ਬੀਬੀ ਨੂੰ ਹੋਰ ਵੀ ਕਿਤੇ ਅੱਗੇ ਪਿੱਛੇ ਘੁਮਾਉਣ ਘੁਮਾਉਣ ਵੀ ਲੈ ਕੇ ਜਾਵਾਂ ਕਰਾਂਗੇ ਹੁਣ, ਫਿਕਰ ਨਾ ਕਰੋ। ਸਿਰਫ ਨਾ ਯਾਰ ਮੈਂ ਅਸਲ ਵਿੱਚ ਕਈ ਵੀਰ ਇਹ ਵੀ ਕਹਿੰਦੇ ਹੋਣਗੇ ਕਿ ਕਿਤੇ ਲੈ ਕੇ ਨਹੀਂ ਜਾਂਦਾ ਬੀਬੀ ਨੂੰ ਜਾਂ ਇੱਕ ਤਰ੍ਹਾਂ ਦੇ ਵਲੌਗ ਪਾਉਂਦਾ। ਅਸਲ 'ਚ ਨਾ ਬੀਬੀ ਕੋਲੋਂ ਜਾਇਆ ਨਹੀਂ ਜਾਂਦਾ, ਬੀਬੀ ਕੋਲੋਂ ਤੁਰਿਆ ਨਹੀਂ ਜਾਂਦਾ ਹੈਗਾ ਬਹੁਤ, ਮਤਲਬ ਨਾ ਥੋੜ੍ਹਾ ਜਿਹਾ ਤੁਰਦੇ ਬੀਬੀ ਨੂੰ ਸਾਹ ਚੜ੍ਹ ਜਾਂਦਾ, ਉਮਰ ਬੜੀ ਹੋ ਗਈ, ਬਹੁਤ ਜ਼ਿਆਦਾ ਉਮਰ ਹੋ ਗਈ ਆ। ਤੇ ਉੱਦਾਂ ਤੇ ਚਲੋ ਤੰਦਰੁਸਤ ਹੈ, ਇਹੋ ਜਿਹੀ ਗੱਲ ਨਹੀਂ, ਚੜ੍ਹਦੀ ਕਲਾ 'ਚ ਆ ਬੀਬੀ। ਤੇ ਵੈਸੇ ਵੀ ਬਹੁਤਾ ਤੁਰਿਆ ਨਹੀਂ ਜਾਂਦਾ, ਉਹਦੇ ਕਰਕੇ ਥੋੜ੍ਹੀ ਔਖ ਹੁੰਦੀ ਆ, ਹੈ ਨਾ। ਨਹੀਂ ਤੇ ਮੈਂ ਕਿਤੇ ਥੋੜ੍ਹਾ ਜਿਹਾ ਵੀ ਮਤਲਬ ਬੀਬੀ ਮਤਲਬ ਥੋੜ੍ਹਾ ਜਿਹਾ ਸਰੀਰ ਕਹਿਣੇ ਵਿੱਚ ਹੁੰਦਾ ਨਾ, ਤੇ ਮੈਂ ਤਾਂ ਬੀਬੀ ਨੂੰ ਰੋਜ਼ ਕਿਤੇ ਨਾ ਕਿਤੇ ਲੈ ਕੇ ਜਾਣਾ ਕਰਨਾ ਸੀਗਾ। ਕੋਈ ਨਹੀਂ, ਫਿਰ ਵੀ ਕਿਤੇ ਖੜ੍ਹਾ ਕਰਾਂਗੇ ਲੋਕਲ, ਕਿਤੇ ਮਾਰਕੀਟ 'ਚ ਇੱਧਰ ਉੱਧਰ ਕੋਈ, ਹੈ ਨਾ, ਘੁਮਾ ਫਿਰਾ ਲਿਆਵਾਂ ਕਰਾਂਗੇ ਜਾਂ ਕਿਤੇ ਵੀ ਜਿੱਦਾਂ ਦੇਖਾਂ ਕਰਾਂਗੇ, ਟੀਮ ਸਾਡੀ ਸਾਰੀ ਨਾਲ ਜਾਇਆ ਕਰੇਗੀ। ਸੋ ਇਸ ਕਰਕੇ ਪਿਆਰ ਤੁਸੀਂ ਯਾਰ ਬਹੁਤ ਦਿੰਦੇ ਹੋ, ਕਮੈਂਟ ਮੈਂ ਤੁਹਾਡੇ ਇਕੱਲੇ ਇਕੱਲੇ ਦੇ ਪੜ੍ਹਦਾ ਆ, ਬਹੁਤ ਸੋਹਣੇ ਕਮੈਂਟ ਕਰਦੇ ਤੁਸੀਂ। ਤੇ ਜੇ ਕੋਈ ਨਹੀਂ ਵੀ ਚੀਜ਼ ਚੰਗੀ ਲੱਗਦੀ, ਉਹ ਵੀ ਪਿਆਰ ਮੁਹੱਬਤ ਨਾਲ ਕਹਿ ਦਿਆ ਕਰੋ ਕਿ ਹਾਂ ਵੀਰੇ ਯਾਰ ਇੱਦਾਂ ਕਰ ਲਿਆ ਕਰ, ਆਪਾਂ ਯਾਰ ਹਰ ਇੱਕ ਤੁਹਾਡੀ ਗੱਲ ਮੰਨੀ ਦੀ ਆ। ਸੋ ਜਿਉਂਦੇ ਵਸਦੇ ਰਹੋ, ਇੰਨਾ ਕੁ ਵਲੌਗ ਪ੍ਰਵਾਨ ਕਰਿਓ, ਕੱਲ੍ਹ ਨੂੰ ਫੇਰ ਨਵਾਂ ਵਲੌਗ ਆਊਗਾ। ਸੋ ਅੱਜ ਘਰੇ ਹੈ ਨਹੀਂ, ਇੰਨੀਆਂ ਕੁ ਗੱਲਾਂ ਬਾਤਾਂ, ਜਿੰਨਾ ਕੁ ਵੀ ਵਲੌਗ ਬਣਿਆ ਆਪਣੇ ਵੱਲੋਂ, ਆਪਾਂ ਜੋ ਵੀ ਮਤਲਬ ਦਿਖਾਇਆ ਤੁਹਾਨੂੰ, ਜੋ ਵੀ ਕੁਛ ਵੀ ਮਤਲਬ ਮੈਂ ਮਿਸ ਨਹੀਂ ਕਰਦਾ ਵਲੌਗ। ਸੋ ਤੁਹਾਡੇ ਮੂਹਰੇ ਮੈਂ ਇਹ ਗੱਲ ਸੋਚੀ ਆ ਕਿ ਜਦੋਂ ਕੋਈ ਆਪਣੇ ਚਾਹੁਣ ਵਾਲੇ ਨਾਲ ਜੁੜ ਜਾਣ ਨਾ, ਫਿਰ ਉਹਨਾਂ ਦਾ ਇੱਕ ਪਿਆਰ ਬਣਿਆ ਰਹਿੰਦਾ, ਰੂਟੀਨ ਬਣੀ ਰਹਿੰਦੀ ਵੀ ਅੱਜ ਯਾਰ ਕੁਛ ਨਾ ਕੁਛ ਪਾਉਣਗੇ। ਸੋ ਮੈਂ ਮਿਸ ਨਹੀਂ ਕਰਨਾ, ਨਾ ਮੈਂ ਕਰੂੰਗਾ, ਵਾਅਦਾ ਰਿਹਾ ਤੁਹਾਡੇ ਨਾਲ। ਵਲੌਗ ਜ਼ਰੂਰ ਭਾਵੇਂ 5 ਮਿੰਟ ਦਾ ਆਵੇ ਕਰੇ, ਆਊ ਜ਼ਰੂਰ ਕਰੂਗਾ, ਪਰ ਹੁਣ ਇੰਨਾ ਕੁ ਪ੍ਰਵਾਨ ਕਰਿਓ। ਸੋ ਕੱਲ੍ਹ ਨੂੰ ਫੇਰ ਨਵੇਂ ਵਲੌਗ 'ਚ ਮਿਲਾਂਗੇ। ਸੋ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਲਵ you ਸਾਰਿਆਂ ਨੂੰ। ਓਕੇ ਜੀ।